ਚੌਂਕ 'ਚ ਭੰਗੜੇ ਬਣੇ ਆ। ਚੱਲ ਅਮਰ ਅੱਗੇ
ਸਵੇਰੇ ਉੱਠਦੇ ਸਾਰ ਹੀ ਦੇਖਿਆ ਵੀ ਇੰਨਾ ਜ਼ਿਆਦਾ ਤੂਫਾਨ ਆ ਗਿਆ ਵੀ ਯਕੀਨ ਨਹੀਂ। ਅੱਜ 2 ਅਕਤੂਬਰ ਹੈ, ਦੁਸ਼ਹਿਰੇ ਵਾਲਾ ਦਿਨ ਵਾ ਤੇ ਇੰਨੀਆਂ ਤਿਆਰੀਆਂ ਕੀਤੀਆਂ, ਤਿਆਰੀਆਂ ਸਾਰੀਆਂ ਲੱਗਦਾ ਮਾਲਕ ਨੂੰ ਮਨਜ਼ੂਰ ਨਹੀਂ। ਅੱਗੇ ਜੋ ਹੁੰਦਾ ਸ਼ਾਮ ਤੱਕ ਦੇਖੋ ਕੀ ਹੋ ਰਿਹਾ, ਪਰ ਇਸ ਟਾਈਮ ਬੱਦਲ ਅੱਗੇ ਤੋਂ ਅੱਗੇ ਜ਼ਿਆਦਾ ਹੋਰ ਸੰਘਣਾ ਹੋ ਰਿਹਾ ਤੇ ਬਹੁਤ ਹੀ ਜਿਸ ਤਰ੍ਹਾਂ ਕਿਤੇ ਬਰਸਾਤਾਂ ਦਾ ਮੌਸਮ, ਮਤਲਬ ਪਿੱਛੇ ਜਿਹੜਾ ਮੀਂਹ ਪੈ ਗਿਆ ਉਸ ਤੋਂ ਵੀ ਜ਼ਿਆਦਾ ਤੇਜ਼ ਪੈ ਰਿਹਾ ਇਸ ਟਾਈਮ। ਅੱਜ ਦੇ ਦਿਨ ਹੀ ਮੀਂਹ ਪੈਣਾ ਸੀ, ਪਤਾ ਨਹੀਂ ਮਾਲਕ ਨੂੰ ਮਨਜ਼ੂਰ ਕੀ ਹੈ। ਆ ਦੇਖੋ ਤੁਸੀਂ ਵੀਡੀਓ ਵਿੱਚ ਕਿੰਨਾ ਤੇਜ਼ ਮੀਂਹ ਪੈ ਰਿਹਾ। ਬਾਕੀ ਮੈਂ ਤੁਹਾਨੂੰ ਸੜਕ ਦਿਖਾਉਂਦਾ ਗੌਰਮੈਂਟ ਕਾਲਜ ਦੀ, ਕਿਸ ਸਪੀਡ ਦੇ ਨਾਲ ਮੀਂਹ ਪੈ ਰਿਹਾ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੱਦਾਂ ਵੀਡੀਓ ਵਿੱਚ ਦਿਖਾਵਾਂ। ਜੋ ਵੀਡੀਓ ਦਿਖ ਰਿਹਾ ਇਸ ਤੋਂ ਜ਼ਿਆਦਾ ਤੇਜ਼ ਹੈ। ਔਰ ਦੇਖੋ ਕਿੰਨੇ ਚਿਰ ਲਈ ਪੈਂਦਾ ਪਿਆ ਜੀ, ਪੂਰਾ ਸ਼ਹਿਰ ਪਾਣੀ ਪਾਣੀ ਹੋ ਗਿਆ ਹੋਣਾ ਜੀ। ਬਹੁਤ ਤੇਜ਼ ਤੂਫਾਨ ਆਇਆ ਗਿਆ। ਵਾਹ ਰੇ ਵਾਹ ਰੇ ਵਾਹ, ਕਮਾਲ ਹੈ, ਐਸਾ ਲੱਗਦਾ ਪਿਆ। ਉਹ ਆਵਾਜ਼ ਵੀ ਤੁਸੀਂ ਸੁਣ ਰਹੇ ਹੋ, ਬਹੁਤ ਤੇਜ਼ ਹੈ ਜੀ। ਕੋਈ ਇੰਨੀ ਸਪੀਡ ਨਾਲ ਪਾਣੀ ਉੱਪਰੋਂ ਆ ਰਿਹਾ ਛੱਤ ਤੋਂ। ਦੇਖੋ ਇੱਥੇ ਆਹ ਪੂਰਾ ਪਤਾ ਲੱਗ ਰਿਹਾ ਕਿੰਨਾ ਤੇਜ਼, ਕਿੰਨੀ ਸਪੀਡ ਨਾਲ ਮੀਂਹ ਪੈ ਰਿਹਾ। ਬਾਕੀ ਜੋ ਮਾਲਕ ਨੂੰ ਮਨਜ਼ੂਰ ਹੋਣਾ ਉਹੀ ਆ। ਬਸ ਸੰਦੇਸ਼ਾ ਇਹੀ ਮਿਲਦਾ ਇਨਸਾਨ ਨੂੰ ਵੀ ਬਹੁਤ ਵਧੀਆ ਕਰਮ ਕਰੋ, ਵਧੀਆ ਸੋਚੋ, ਤਾਂ ਜੋ ਮਾਲਕ ਹਮੇਸ਼ਾ ਸਾਡਾ ਵਧੀਆ ਕਰੇ, ਹਮੇਸ਼ਾ ਸਾਡੇ ਨਾਲ ਖੜ੍ਹਾ ਰਹੇ ਪਰਮਾਤਮਾ। ਅਰੇ ਮੀਂਹ ਇੰਨਾ ਤੇਜ਼ ਪੈ ਰਿਹਾ ਯਾਰ, ਅੱਜ ਦੇ ਦਿਨ ਨਹੀਂ ਪੈਣਾ ਚਾਹੀਦਾ ਸੀ ਨਾ। ਅੱਜ ਕਿੰਨੀਆਂ ਤਿਆਰੀਆਂ ਕੀਤੀਆਂ ਯਾਰ, ਕੀ ਕਹਿ ਸਕਦੇ ਹਾਂ। ਚਲੋ ਥੋੜ੍ਹਾ ਜਿਹਾ ਘਟਿਆ, ਮਾੜਾ ਜਿਹਾ ਹੈਗਾ, ਤੇਜ਼ ਹੀ ਹੈ, ਬਹੁਤ ਤਿਰਛਾ ਮੀਂਹ ਪੈ ਰਿਹਾ। ਤੇ ਇਹ ਮਾਲਕ ਦੇ ਰੰਗ ਆ ਜੀ। ਤੇ 2 ਅਕਤੂਬਰ ਵਾਲੇ ਦਿਨ ਜਿਹੜਾ ਦੁਸ਼ਹਿਰੇ ਵਾਲੇ ਦਿਨ, ਉਹ ਵੀ ਚਾਹੁੰਦਾ ਨਹੀਂ ਵੀ ਰਾਵਣ ਦਾ ਬੁੱਤ ਜਲਾਓ। ਹੁਣ ਤੁਸੀਂ ਜਾਣ ਲਓ ਕਿ ਮਾਲਕ ਕੀ ਕਹਿ ਰਿਹਾ, ਸਮਝ ਲਓ। ਬੁੱਤ ਜਲਾਓ ਤੇ ਦੁਰਯੋਧਨ ਤੇ ਦੁਰਸ਼ਾਸਨ ਕਹਿੰਦੇ ਨੇ। ਜੇ ਇੰਨਾ ਤੇਜ਼ ਮੀਂਹ ਪੈ ਜਾਵੇ ਨਾ ਤੇ ਪੂਰੇ ਸ਼ਹਿਰ 'ਚ ਪਾਣੀਓ ਪਾਣੀ ਹੋ ਜਾਂਦਾ ਜੀ।
ਸਾਰਾ ਮੀਂਹ ਪੈ ਰਿਹਾ ਤਿਰਛਾ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਸਾਰੇ ਪਾਸੋਂ, ਕਿਸੇ ਵੀ ਪਾਸੋਂ ਛੱਡ ਨਹੀਂ ਰਿਹਾ ਮਾਲਕ, ਸਾਰੇ ਪਾਸੇ ਘੁੰਮ ਘੁੰਮ ਕੇ ਮੀਂਹ ਪੈ ਰਿਹਾ। ਚਲੋ ਦੇਖੋ ਦੋਸਤੋ, ਸ਼ਾਮ ਤੱਕ ਕੀ ਹੁੰਦਾ। ਦੋਸਤੋ, ਮਾਲਕ ਦੇ ਰੰਗ, ਕੁਛ ਚਿਰ ਪਹਿਲਾਂ ਇੰਨਾ ਤੂਫਾਨ ਆਇਆ ਸੀ ਤੇ ਹੁਣ ਤਿੱਖੀ ਤੇਜ਼ ਧੁੱਪ ਨਿਕਲ ਆਈ ਹੈ। ਜੋ ਦੁਸ਼ਹਿਰੇ ਵਿੱਚ ਤੁਸੀਂ ਦੇਖਿਆ ਕਿੰਨਾ ਹਾਲ ਹੋ ਗਿਆ ਸੀਗਾ, ਸਾਰੇ ਬੁੱਤ ਵਿੰਗੇ ਹੋ ਗਏ, ਥਾਂ ਥਾਂ ਪਾਣੀ ਭਰ ਗਿਆ। ਹੁਣ ਮਾਲਕ ਨੇ ਕੁਝ ਹੀ ਚਿਰਾਂ ਵਿੱਚ ਆਪਣੀ ਤਿੱਖੀ ਧੁੱਪ ਦੇ ਨਾਲ ਸਾਰਾ ਕੁਝ ਸੁਕਾ ਦੇਣਾ ਜੀ, ਸਾਰਾ ਕੁਝ ਪਹਿਲੇ ਵਰਗਾ ਕਰ ਦੇਣਾ ਮਿੰਟੋ ਮਿੰਟ ਹੀ। ਦੇਖੋ ਜੀ, ਇਹ ਆ ਮਾਲਕ ਦੇ ਰੰਗ। ਦੇਖੋ ਦੋਸਤੋ, ਮੈਂ ਤੁਹਾਨੂੰ ਸੂਰਜ ਵੀ ਦੇਵਤਾ ਦੇ ਦਰਸ਼ਨ ਕਰਾਉਣਾ। ਦੇਖੋ ਕਿੰਨੇ ਤੇਜ਼ ਹੋਆ। ਕੁਛ ਚਿਰ ਪਹਿਲਾਂ ਇੱਥੇ ਪੂਰਾ ਸਾਰੇ ਪਾਸੇ ਬੱਦਲ ਹੀ ਬੱਦਲ ਹੋਇਆ ਸੀ ਤੇ ਹੁਣ ਸਾਰੇ ਪਾਸੇ ਐਨ ਬਹੁਤ ਵਧੀਆ ਤਿੱਖੀ ਤੇਜ਼ ਧੁੱਪ ਨਿਕਲ ਆਈ ਹੈ। ਦੇਖੋ ਪਹਿਲੇ ਦ੍ਰਿਸ਼ ਤੇ ਹੁਣ ਦਾ ਦ੍ਰਿਸ਼ ਦੇਖ ਲਓ ਦੋਸਤੋ, ਇਹ ਵੀ ਮੈਂ ਨਾਲ ਹੀ ਵੀਡੀਓ ਜੋੜ ਕੇ ਤੁਹਾਨੂੰ ਦਿਖਾਣੀ ਸਾਰੀ। ਪਹਿਲੀ ਆਹ ਵੀ ਵੀਡੀਓ ਦੇਖ ਲਓ ਤੁਸੀਂ। ਇਹਨੂੰ ਕਹਿੰਦੇ ਆ ਮਾਲਕ ਦੇ ਰੰਗ, ਮਿੰਟੋ ਮਿੰਟ ਹੀ ਪਤਾ ਨਹੀਂ ਕੀ ਹੋ ਜਾਣਾ ਜੀ। ਜੈ ਸ਼੍ਰੀ ਰਾਮ।